ਇਹ ਸ਼ਬਦ ਕਬੀਰ ਸਾਹਿਬ ਜੀ ਮਹਾਰਾਜ ਦਾ ਉਚਾਰਨ ਕੀਤਾ ਹੈ। ਉਸ ਵੇਲੇ ਉਚਾਰਨ ਕੀਤਾ ਜਦੋਂ ਬਹੁਤੇ ਪਖੰਡੀ ਇਕੱਠੇ ਹੋ ਕੇ ਤੇ ਕਬੀਰ ਸਾਹਿਬ ਜੀ ਨੂੰ ਖਤਮ ਕਰਨ ਵਾਸਤੇ ਰਾਜੇ ਦੇ ਕੋਲ ਜਾ ਕੇ ਸ਼ਿਕਾਇਤ ਕੀਤੀ ਸੀ ਕਿ ਕਬੀਰ ਸਾਹਿਬ ਨੂੰ ਜਿੰਨਾ ਚਿਰ ਖਤਮ ਨਾ ਕੀਤਾ, ਓਨਾ ਚਿਰ ਹਿੰਦੂ ਤੇ ਮੁਸਲਮਾਨ ਦੋਵੇਂ ਧਰਮਾਂ ਦੇ ਪੈਰ ਨਹੀਂ ਲੱਗਣੇ। ਇਹ ਮੁਸਲਮਾਨ ਕਹਿੰਦੇ ਸੀ ਵੀ ਕਬੀਰ ਸਾਹਿਬ ਸਾਡੇ ਧਰਮ ਦੇ ਵਿਰੁੱਧ ਨੇ, ਹਿੰਦੂ ਵੀਰ ਇਕੱਠੇ ਹੋ ਕੇ ਕਹਿੰਦੇ ਸੀ ਵੀ ਕਬੀਰ ਸਾਡੇ ਧਰਮ ਦੇ ਵਿਰੁੱਧ ਹੈ, ਜਦ ਕਿ ਕਬੀਰ ਸਾਹਿਬ ਕਿਸੇ ਦੇ ਵੀ ਧਰਮ ਦੇ ਵਿਰੁੱਧ ਵਿੱਚ ਨਹੀਂ ਸੀ, ਉਹ ਸਿਰਫ ਪਖੰਡ ਦਾ ਵਿਰੋਧ ਕਰਦੇ ਸੀ। ਉਸ ਸਮੇਂ ਜਿਹੜੇ ਧਰਮ ਦੇ ਆਗੂ ਪਖੰਡ ਕਰਦੇ ਸੀ ਤੇ ਸਾਰੀ ਦੁਨੀਆ ਨੂੰ ਪਖੰਡ ਦੇ ਪਿੱਛੇ ਲਾਇਆ ਸੀ, ਲੋਕੀ ਵੀ ਓਨਾ ਕੁ ਕਰਕੇ ਤੇ ਸਮਝਦੇ ਸੀ ਵੀ ਚਲੋ ਧਰਮ ਕਮਾਇਆ ਗਿਆ। ਇਸ ਚੀਜ਼ ਨੂੰ ਕਬੀਰ ਸਾਹਿਬ ਨੇ ਆਖਿਆ ਵੀ ਕਿਸੇ ਦਾ ਵੀ ਭਲਾ ਨਹੀਂ ਹੋਣਾ ਜਿਹੋ ਜਿਹੇ ਕੰਮ ਤੁਸੀਂ ਕਰਦੇ ਹੋ। ਉਹਨਾਂ ਨੇ ਇਹ ਬੋਲ ਆਖੇ ਕਿ ਜਿਹੜੀ ਮਸੀਤ ਦੇ ਵਿੱਚ ਜਾ ਕੇ, ਮਸੀਤ ਦਾ ਭਾਵ ਸੀ ਮੱਕਾ, ਕਿ ਮੁਸਲਮਾਨ ਨੇ ਇਹ ਗੱਲ ਮੰਨ ਲਈ ਆ ਵੀ ਖੁਦਾ ਕੇਵਲ ਮੱਕੇ ਵਿੱਚ ਆ। ਤੇ ਕਬੀਰ ਸਾਹਿਬ ਕਹਿੰਦੇ ਸੀ ਵੀ ਅੱਲਾ ਏਕ ਮਸੀਤ ਬਸਤ ਹੈ, ਅਵਰ ਮੁਲਕ ਕਿਸ ਕੇਰਾ। ਵੀ ਜੇ ਅੱਲਾ ਕੱਲਾ ਉੱਥੇ ਮੱਕੇ ਵਿੱਚ ਹੀ ਰਹਿੰਦਾ ਤੇ ਬਾਕੀ ਦੁਨੀਆ ਕਿਹਦੀ ਆ, ਉਹ ਕਿਹਦੇ ਆਸਰੇ ਤੇ ਰਹਿ ਰਹੇ ਆ। ਤੇ ਹਿੰਦੂ ਮੂਰਤ ਨਾਮ ਨਿਵਾਸੀ ਦੂ ਮੈਂ ਤਤ ਨਾ ਹੇਰਾ। ਹਿੰਦੂ ਲੋਕੀ ਕਹਿੰਦੇ ਨੇ ਵੀ ਮੂਰਤੀ ਦੇ ਵਿੱਚ ਰੱਬ ਵਾ, ਤੇ ਉਹ ਕਹਿੰਦੇ ਨੇ ਵੀ ਇਹ ਦੋਵੇਂ ਗੱਲਾਂ ਝੂਠ ਨੇ, ਰੱਬ ਕਿੱਥੇ ਨੇ? ਕਬੀਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਕਿ ਦਿਲ ਮੈਂ ਖੋਜ ਦਿਲੈ ਦਿਲ ਖੋਜੋ ਇਹੀ ਠੌਰ ਮੁਕਾਮਾ। ਕਿ ਪ੍ਰਮਾਤਮਾ ਤੇ ਹਰ ਇੱਕ ਦੇ ਅੰਦਰ ਬੈਠਾ ਹੋਇਆ, ਹਰ ਇੱਕ ਦੇ ਅੰਦਰ ਪਰਮਾਤਮਾ ਦੀ ਜੋਤ ਆ, ਤੇ ਇਹ ਕਿੱਦਾਂ ਹੋ ਸਕਦਾ ਵੀ ਇੱਕ ਮੂਰਤੀ ਦੇ ਵਿੱਚ ਹੀ ਰੱਬ ਵਾ ਤੇ ਹੋਰ ਕਿਸੇ ਪਾਸੇ ਨਹੀਂ? ਤੇ ਮੁਸਲਮਾਨ ਕਹਿੰਦੇ ਆ ਵੀ ਮੱਕੇ ਵਿੱਚ ਹੀ ਖੁਦਾ ਵਾ ਤੇ ਹੋਰ ਕਿਸੇ ਪਾਸੇ ਨਹੀਂ। ਜਦੋਂ ਇਹ ਗੱਲਾਂ ਕਬੀਰ ਸਾਹਿਬ ਜੀ ਕਰਦੇ ਸੀ ਤੇ ਇਹ ਫਿਰ ਕਿਸੇ ਨੂੰ ਪਚਦੀਆਂ ਥੋੜ੍ਹੀਆਂ।